ਇੱਕ ਸੇਵਾਦਾਰ ਆਪਣਾ ਸੰਗਤ ਦੇ ਵਿੱਚੋਂ ਇਹਨੇ ਪੁੱਛ ਲਿਆ, ਕਹਿੰਦੇ ਮਹਾਰਾਜ ਸਮੁੰਦਰ ਦੇ ਵਿੱਚ ਨੌਕਰੀ ਮਿਲੀ ਹੈ ਬੇਟੇ ਨੂੰ, ਭੇਜ ਦਈਏ? ਜੇ ਕਿਤੇ ਬਾਹਰ ਕੰਮ ਕਰਦੇ ਆ ਸਮੁੰਦਰ ਤੋਂ ਬਾਹਰ 30,000 ਮਿਲਦਾ, ਸਮੁੰਦਰ ਦੇ ਵਿੱਚ ਬੇੜੇ ਦੇ ਵਿੱਚ ਹੈ ਤਾਂ ਥੋੜਾ ਰਿਸਕ ਵਾਲਾ ਕੰਮ, ਉੱਥੇ 60,000 ਤਨਖਾਹ। ਆਪ ਜੀ ਦੱਸੋ ਵੀ ਬੱਚੇ ਨੂੰ ਭੇਜ ਦਈਏ? ਕੁਦਰਤੀ ਜਿੱਦਾਂ ਮਹਾਰਾਜ ਵੱਲੋਂ ਨਾ ਹੀ ਆਈ, ਮਨ ਦੇ ਵਿੱਚ ਆਇਆ ਵੀ ਨਹੀਂ। ਗੁਰੂ ਨਾਨਕ ਸਾਹਿਬ ਅੱਗੇ ਅਰਦਾਸ ਕੀਤੀ ਵੀ ਮਹਾਰਾਜ, ਮਹਾਰਾਜ ਕਹਿੰਦੇ ਨਹੀਂ। ਮੈਂ ਕਿਹਾ ਵੀ ਨਾ ਭਾਈ ਭੇਜੀ ਨਾ। ਕਿਉਂ ਮਹਾਰਾਜ? ਤਨਖਾਹ ਤਾਂ ਬੜੀ ਚੰਗੀ ਹੈ, ਦੋ ਪੈਸੇ ਚਲੋ ਘਰ ਨੂੰ ਆਉਣਗੇ। ਮੈਂ ਕਿਹਾ ਭੇਜੀ ਨਾ, ਮਹਾਰਾਜ ਵੱਲੋਂ ਨਾ ਹੋਈ ਹੈ। ਦੇਖ ਲਓ ਮਹਾਰਾਜ ਜੇ ਭੇਜਦੀ ਹੈ। ਮੈਂ ਕਿਹਾ ਪਛਤਾਏਗਾ, ਵੇਲੇ ਨੂੰ ਭੇਜੀ ਨਾ, ਵੇਲੇ ਨੂੰ ਪਛਤਾਉਣਾ ਭਾਈ। ਚਲੋ ਕਹਿਣਾ ਮੰਨਿਆ, ਪਿਆਰ, ਗੱਲ ਪਿਆਰ ਦੀ ਹੈ, ਜਿਹਦੇ ਨਾਲ ਪਿਆਰ ਕਰੀਏ ਉਹਦਾ ਕਹਿਣਾ ਵੀ ਮੰਨਿਆ ਕਰੋ। ਕਿਉਂ ਕਈ ਵਾਰੀ ਮਹਾਰਾਜ ਰਸਨਾ ਦੇ ਉੱਤੇ ਬੈਠ ਕੇ ਪਤਾ ਨਹੀਂ ਕੀ ਕਢਾ ਦਿੰਦਾ। ਚਲੋ ਉਹਨੇ ਸਤ ਬਚਨ ਕਹਿਣਾ ਮੰਨਿਆ, ਇੱਕ ਮਹੀਨੇ ਬਾਅਦ ਉਹ ਬੇੜਾ ਡੁੱਬ ਗਿਆ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਿੱਥੇ ਭੇਜਣਾ ਸੀ ਨਾ ਜਹਾਜ਼ ਦੇ ਵਿੱਚ ਸਮੁੰਦਰ 'ਚ, ਇੱਕ ਮਹੀਨੇ ਬਾਅਦ ਉਹ ਬੇੜਾ ਹੀ ਡੁੱਬ ਗਿਆ। ਨਾ ਮਹਾਰਾਜ ਤੁਹਾਨੂੰ ਪਤਾ ਸੀ? ਮੈਂ ਕਿਹਾ ਪਤਾ ਤਾਂ ਬਾਬੇ ਨਾਨਕ ਨੂੰ ਹੈ, ਆਪਾਂ ਤਾਂ ਤੁਹਾਡੇ ਵਰਗੇ ਆ, ਪਰ ਅੰਦਰੋਂ ਮਨ ਨਹੀਂ ਮੰਨਿਆ। ਇਹ ਵੀ ਗੁਰੂ ਨਾਨਕ ਸਾਹਿਬ ਦੀ ਮਿਹਰ ਹੈ, ਇਹ ਮਹਾਰਾਜ ਨੇ ਬਚਾਇਆ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ
ਮੇਰੀ।
ਇਹ ਗੁਰੂ ਨਾਨਕ ਸਾਹਿਬ ਦੀ ਮਿਹਰ ਹੈ।